ਪਿਛਲੇ ਕੁਝ ਦਿਨਾਂ ਤੋਂ ਪਾਜਪਾ ਵੱਲੋਂ ਇੱਕ ਬੜਾ ਗਮਰਾਹਕੁਨ ਪ੍ਰੋਪਾਗੈਂਡਾ ਬੜਾ ਪਰੰਪਲਿਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ। ਤੇਹ ਜਿਹੜਾ ਸ਼ੀਸ਼ ਮਹਿਲ ਹੈ ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਪਾਕੀ ਰਹਿੰਦੀ ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ ਕਲੀਅਰ ਕਰ ਦੇਣੀ ਚਾਹੁੰਦਾ ਕਿਹਾ ਮੇਰੇ ਕੋਲ ਕਾਗਜ਼ ਨਹੀਂ ਇਹ ਲੈਟਰ ਜਿਹੜਾ ਹੈ ਇਹ ਜਿਸ ਦਿਨ ਸੌਂ ਚੱਕੀ ਸੀ 16 ਮਾਰਚ 2022 ਨੂੰ ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਨੇ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ ਮੰਤਰੀਆਂ ਨੂੰ ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ ਕੋਠੀ ਨੰਬਰ ਜਿਹੜਾ 45 ਹੈ ਸੈਕਟਰ 2 ਚੰਡੀਗੜ੍ਹ ਇਹ ਰਹਿਸ਼ ਹੈ ਮੁੱਖ ਮੰਤਰੀ ਪੰਜਾਬ ਦੀ ਇਤੇ ਲਿਖਿਆ ਵੀ ਹੋਇਆ ਕਿ 16 3 22 ਤੋਂ ਇਹ ਰਹਿਸ਼ ਹੋਊਗਾ ਕੋਠੀ ਨੰਬਰ 50 ਸੈਕਟਰ 2 ਚੰਡੀਗੜ੍ਹ ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ ਕੈਂਪ ਆਫਿਸ ਪਬਲਿਕ ਮੁੱਖ ਮੰਤਰੀ ਪੰਜਾਬ ਇਹ ਮੇਰੇ ਘਰ ਦਾ ਹਿੱਸਾ ਹੈ ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ ਉਹ ਜਿਹੜਾ 50 ਨੰਬਰ ਕੋਠੀ ਉਹਦਾ ਹਿੱਸਾ ਹੈ ਕੈਂਪ ਆਫਿਸ ਹੈ ਗੈਸਟ ਹਾਊਸ ਹੈ ਮੇਰੇ ਜਿਹੜੇ ਮਹਿਮਾਨ ਆਉਂਦੇ ਨੇ ਗੈਸਟ ਆਉਂਦੇ ਨੇ ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਤੋਂ ਕੋਈ ਹੋਰ ਅਫਸਰ ਸਹਿਬਾਨ ਆਉਂਦੇ ਨੇ ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ ਜੇ ਕੋਈ ਦਫਤਰੀ ਕੰਮ ਆਏ ਨੇ ਤਾਂ ਉੱਥੇ ਦਫਤਰ ਦਾ ਕੰਮ ਵੀ ਹੋ ਜਾਂਦਾ ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿਣਾ ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਹਿائش ਵੀ ਉਸਾਂ ਦੀ ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ਮੈਲ ਕਹੋਗੇ ਜਿਸ ਘਰ ਦੇ ਵਿੱਚ ਮੈਂ ਰਹਿਣਾ ਇੱਥੇ ਪਹਿਲਾਂ ਕੈਪਟਨ ਸਾਹਿਬ ਜਿਹੜੇ ਕਿ ਤੁਹਾਡੇ ਅੱਜਕੱਲ ਲੀਡਰ ਨੇ ਬੀਜੇਪੀ ਦੇ ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ ਉਹ ਤੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕੇ ਇੱਕ ਵਿਦੇਸ਼ੀ ਮਹਿਮਾਨ ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ ਉੱਥੋਂ ਦੀ ਡਿਫੈਂਸ ਦੀ ਜਰਨਲਿਸਟ ਉਹ ਹੋ ਫਿਰ ਸ਼ੀਸ਼ਮੈਲ ਚ ਰਹਿੰਦੀ ਰਹੀ ਹੈ ਤੇ ਇਹੀ ਕੈਂਪ ਆਫਿਸ ਜਿਹੜਾ ਹੈ ਇਸੇ ਨੂੰ ਇਹਨਾਂ ਦੇ ਏਜੀ ਕੈਪਟਨ ਸਾਹਿਬ ਦੇ ਏਜੀ ਅਤਲ ਨੰਦਾ ਜੀ ਇਸਤੇਮਾਲ ਕਰਦੇ ਰਹੇ ਹੈ ਇਹ ਜਿਹੜੇ ਘਰ ਨੇ ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50 ਇਹ 45 ਨੰਬਰ ਦੇ ਵਿੱਚ ਅਸੀਂ ਰਹਨੇ ਆ 50 ਨੰਬਰ ਜਿਹੜਾ ਇਹ ਕੈਂਪ ਆਫਿਸ ਹੈ ਤੇ ਵਿੱਚ ਜਿਹੜੀਆਂ 46 47 48 49 50 ਨੇ ਉਹਨਾਂ ਚ ਇੱਕ ਘਰ ਜਿਹੜਾ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ ਹਰਿਆਣੇ ਦਾ ਬੀਜੇਪੀ ਸਰਕਾਰ ਹੈ ਫਿਰ ਉਹ ਸੇਮ ਘਰ ਨੇ ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ ਹੈ ਉਹੀ ਦਰਖਤ ਨੇ ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸ਼ੀਸ਼ ਮਹਿਲ ਚ ਜਾਂਦੇ ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ ਉਹ ਹੁਣ ਇਹਨਾਂ ਕੰਮਾਂ ਤੇ ਉਤਰੇ ਗੁਜਰਾਤ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ ਕਦੇ ਕਹਿੰਦੇ ਕੇਜਰੀਵਾਲ ਇੱਥੇ ਕੌਂ ਰਹਿੰਦਾ ਹੈ ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ ਇਹ ਸ਼ੀਸ਼ਮੈਲ ਦੇਖ ਰਹੇ ਨੇ ਮੈਂ ਰਸਤੇ ਦੇਣਾ ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ਮੈਲ ਦੇਖੋ ਸਿਸਮਾ ਦੇ ਵਿੱਚ ਜਾ ਕੇ ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ ਚ ਉਹ ਸ਼ੀਸ਼ਮੈਲ ਹੈ ਤੁਸੀਂ ਸੁਖ ਗਲਾਸ ਦੇਖੋ ਸੁਖਵੀਰ ਬਾਦਲ ਦਾ ਉਹ ਸ਼ੀਸ਼ਮੈਲ ਹੈ ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਮਿੰਦਰ ਸਿੰਘ ਤੇ ਸੁਖਵੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ ਉਹ ਤਾਂ ਇਨਕਰਾ ਚ ਰਹੇ ਨਹੀਂ ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ ਜਿਹੜਾ ਕਿ ਸਰਕਾਰੀ ਰਹਿائش ਅਲੋਟ ਹੁੰਦੀ ਆ ਮੁੱਖ ਮੰਤਰੀ ਨੂੰ ਜੇ ਉਹਨਾਂ ਜਾ ਕੇ ਰਹਿਣ ਲੱਗੇ ਤਾਂ ਉਹਨੂੰ ਸ਼ਿਸ਼ਮੈਲ ਲੱਗਣ ਲੱਗੇ ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ ਸਾਰੇ ਮਨਿਸਟਰਾਂ ਨੂੰ ਘਰ ਮਿਲਦੇ ਨੇ ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ ਫਿਰ ਉਹ ਸ਼ਿਸ਼ਮੈਲ ਚ ਰਹਿੰਦੇ ਨੇ ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ ਜਦਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਮਨਿੰਦਰ ਸਿੰਘ ਨੇ ਤੇ ਸੁਖਵੀਰ ਬਾਦਲ ਨੂੰ ਰਹੀ ਨਹੀਂ ਇੱਥੇ ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ ਉਹ ਕਹਿੰਦੇ ਸੀ ਇਹ ਘਰ ਥੋੜੀ ਨੇ ਅਜੇ ਤਾਂ ਹੋਰ ਵੱਡੇ ਪਾਵਾਂਗੇ ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ ਲੁੱਟ ਕੇ ਆਪਣੇ ਮਹਿਲ ਪਾਏ ਉੱਥੇ ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਕਰੋ ਜੀ ਨਿਕਲ ਕੇ ਤਾਂ ਪਰ ਤੁਸੀਂ ਕਹਿੰਦੇ ਸੀ ਸ਼ਿਸ਼ਮੈਲਾ ਚ ਰਹਿੰਦੇ ਨੇ ਇਹ ਲੋਕਾਂ ਦੁਆਰਾ ਚੁਣੇ ਹੋਏ ਆ ਜੀ ਇਹ ਲੋਕਾਂ ਦੇ ਘਰ ਨੇ ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ ਪਬਲਿਕ ਆਉਂਦੀ ਆ ਬਹੁਤ سارے ਲੋਕਾਂ ਨੂੰ ਮਿਲਦੇ ਆਂ ਸੀ ਉਹ ਤਾਂ ਕਦੇ ਮਿਲੇ ਹੀ ਨਹੀਂ ਉਹਨਾਂ ਨੇ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ ਅਸੀਂ ਤਾਂ ਪਬਲਿਕ ਦੇ ਬੰਦੇ ਆ ਪਬਲਿਕ ਚੋਂ ਨਿਕਲੇ ਆਂ ਅਸੀਂ ਤਾਂ ਲੋਕਾਂ ਨੂੰ ਮਿਲਦੇ ਆਂ ਫਾਈਲਾਂ ਸਾਈਨ ਕਰਦੇ ਆਂ ਡਿਸੀਜਨ ਲੈਂਦੇ ਆਂ ਮੀਟਿੰਗਾਂ ਕਰਦੇ ਆਂ ਤੇ ਮੇਰੇ ਅਗਸਟਾ ਨੂੰ ਤੁਸੀਂ ਕਹਿ ਰਹੇ ਹੋ ਕਿ ਸ਼ਿਸ਼ਮੈਲਾ ਚ ਰਹਿੰਦੇ ਨੇ ਕਈ ਰਿਵਲਸਾ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ ਕਈ ਵਾਰੀ ਉਹ ਗੈਸਟ ਆਉਂਦੇ ਨੇ ਕਿਤੇ ਸੋਇਸ ਕਰਕੇ ਇੱਕ ਘਟਿਆ ਪ੍ਰਚਾਰ ਜਿਹੜਾ ਬੰਦ ਕਰੋ 350 ਸਾਲਾ ਮਨਾ ਰਹੇ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਐਮਬੈਸਡਰ ਨੇ ਦੇਸ਼ਾਂ ਦੇ ਉਹ ਆਉਣਗੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਵੱਡੇ ਵੱਡੇ ਮੰਤਰੀਆਂ ਨੂੰ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਟਰਪਤੀ ਸਾਰਿਆਂ ਨੇ ਸੱਦਾ ਦਿੱਤਾ ਹੋਇਆ ਹੈ ਸਾਡੇ ਗੈਸਟ ਆਉਣਗੇ ਸਾਨੂੰ ਤਾਂ ਇਹ ਜੇ ਗੈਸਟ ਹਾਊਸ ਸਾਡੇ ਜਲੰਧਰ ਚ ਵੀ ਚਾਹੀਦੇ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ ਆਨੰਦਪੁਰ ਸਾਹਿਬ ਚ ਵੀ ਚਾਹੀਦੇ ਨੇ ਟੈਂਟ ਸਿਟੀ ਵੀ ਅਸੀਂ ਬਣਾ ਰਹੇ ਆਂ ਆਨੰਦਪੁਰ ਸਾਹਿਬ ਉੱਥੇ ਸੰਗਤ ਨੇ ਰਹਿਣਾ ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਹੋ ਜਾ ਜਿੱਥੋਂ ਦੂਰੋਂ ਦੂਰੋਂ ਤੇ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ਮੈਲ ਬਣਾ ਲੈ ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ ਉਹਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖ ਜਾਓਗੇ ਸ਼ੀਸ਼ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ ਕਿਹੜਾ ਮਹਿਲ ਹੈ ਮਹਿਲਾਂ ਤਾਂ ਤੁਹਾਡੇ ਕੋਲੇ ਰਹਿੰਦੇ ਨੇ ਜੀ ਮਹਿਲਾਂ ਤਾਂ ਤੁਹਾਡੇ ਲੀਡਰ ਨੇ ਜਿਨ੍ਹਾਂ ਦੇ ਅਸਲੀ ਸ਼ੀਸ਼ਮਹਿਲ ਨੇ ਉਹ ਤੁਹਾਡੇ ਲੀਡਰ ਹੈ ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਹਿائش ਹੈ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਕਪੂਰਥਲਾ ਹਾਊਸ ਕਹਿੰਦੇ ਨੇ ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ ਉਹਨੂੰ ਵੀ ਸ਼ੀਸ਼ਮਹਿਲ ਕਹਦੋ ਫਿਰ ਉੱਥੇ ਰਾਜਪਾਲ ਵੀ ਰਹਿੰਦਾ ਉਸੇ ਘਰ ਚ ਸਿਰਫ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਹੈ ਦਿੱਲੀ 'ਚ ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ ਸੋ ਅਸੀਂ ਸ਼ੀਸ਼ਮੈਲ ਤੁਹਾਨੂੰ ਦਿਖਾ ਦਿੰਨੇ ਆ ਜੇ ਤੁਹਾਨੂੰ ਸ਼ੀਸ਼ਮੈਲ ਦੇਖਣਾ ਚਾਹੇ ਰਵਨੀਤ ਬਿੱਟੂ ਦਾ ਘਰ ਦੇਖ ਲਓ 33 ਨੰਬਰ ਬਿਲਕੁਲ ਲੇਕ ਦੇ ਸਾਹਮਣੇ ਹੈ ਜਿਹੜਾ ਕਿ ਦੱਬਿਆ ਹੋਇਆ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ ਉਹਨੂੰ ਵੀ ਕਿਸ ਤਰ੍ਹਾਂ ਬਣਾਉਣਾ ਇਸ ਦਾ ਹਜੇ ਰਮੀਤ ਬਿੱਟੂ ਜੀ ਨਜਾਇਜ਼ ਕਾਬਜਾ ਕਰੀ ਬੈਠੇ ਆ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ ਜਿਹੜੇ ਬੈਂ ਸਿੰਘ ਦਾ ਬੇਟਾ ਸੀ ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਕਰ ਕਿ ਇਹਨਾਂ ਨੂੰ ਥ੍ਰੈਟ ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ ਤੀਜੀ ਪੀੜੀ ਚੌਥੀ ਪੀੜੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ ਹਜੇ ਵੀ ਥ੍ਰੈਟ ਹੈ ਤੇ ਰਮੀਤ ਬਿੱਟੂ ਨੂੰ ਪੁੱਛੋ ਸ਼ਿਸ਼ਮੈਲ ਕਿੱਥੇ ਆ ਕੈਪਟਨ ਰਮਿੰਦਰ ਦਾ ਮਹਿਲ ਦੇਖੋ ਸਿਸਮਾ ਵਾਲਾ ਸ਼ਿਸ਼ਮੈਲ ਉਹ ਹੈ ਸੋ ਕਿ ਬਲਾਸਮ ਦੇਖੋ ਸ਼ਿਸ਼ਮੈਲ ਉਹ ਹੈ ਅਸ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ ਸੀ ਉਹਨਾਂ ਚ ਹੀ ਰਹਨੇ ਆ। ਕੱਲ ਨੂੰ ਤੁਸੀਂ ਕਹੋਗੇ ਯਾਰ ਆ ਜਿਹੜੀਆਂ ਗੱਡੀਆਂ ਨੇ ਇਹ ਵੀ ਰਾਜਿਆਂ ਦੀਆਂ ਗੱਡੀਆਂ ਨੇ। ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਹਾ ਸੀ ਉਹੀ ਉਹੀ ਅਸੀਂ ਵਰਤ ਰਹੇ ਹਾਂ। ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਐ ਫਰੀਦਕੋਟ ਵਾਲਾ ਰੈਸਟ ਹਾਊਸ ਐ। ਜਲੰਧਰ ਦਾ ਰੈਸਟ ਹਾਊਸ ਐ, ਅੰਮ੍ਰਿਤਸਰ ਦਾ ਰੈਸਟ ਹਾਊਸ ਐ। ਉਹਨਾਂ ਨੂੰ ਵੀ ਠੀਕ ਕਰ ਰਹੇ ਆ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਹਿਬਾਨ ਸਾਰੇ ਮੰਤਰੀ ਸਹਿਬਾਨ ਜੰਤਰਾ ਸਟੋ ਸਾਂਝ ਰਹਣ ਸੋ ਅੱਜ ਸਾਰੇ ਜੇ ਮੇਰੇ ਕੋਲੇ ਆਰਡਰ ਪਏ ਨੇ ਇਸ ਕਰਦੇ ਵੀ ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕੇ ਘਰ ਖਾਲੀ ਕਰਾਉ ਰਮਨੀਤ ਬਿੱਟੂ ਤੋਂ ਉਹ ਤਾਂ ਕਰਾ ਕੇ ਦੇ ਦਿਓ ਜੀ ਸੋ ਹੋਰ ਕੋਈ ਇਹਨਾਂ ਕੋਲੇ ਏਜੰਡਾ ਨਹੀਂ ਪੰਜਾਬ ਦਾ ਬਸ ਘਟਿਆ ਹਰਕਤਾਂ ਤੇ ਆ ਜਾਓ ਸ਼ੀਸ਼ਮੈਲ ਪਾ ਲਿਆ ਜੀ ਸ਼ੀਸ਼ਮੈਲ ਹੋ ਗਿਆ ਜੀ ਅਸੀਂ ਆਮਕਰਾਂ ਚੋਂ ਨਿਕਲਿਆ ਆਮਕਰਾਂ ਚੀ ਸਾਨੂੰ ਨੀਂਦ ਆਉਂਦੀ ਆਮਕਰਾਂ ਨਹੀਂ ਆਸੀ ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਸਕੂਟ ਪ੍ਰਚਾਰ ਜਿਹੜਾ ਹੈ ਉਹਦੇ ਵਿੱਚ ਨਾ ਆਇਓ ਪਤਾ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ 11 ਵਾਰੀ ਗੱਲ ਫੈਲਾ ਦਿਓ ਮੁੜ ਕੇ ਦਿੰਦੇ ਫਿਰਨਗੇ ਸਪਾਈਆਂ ਸੋ ਇੱਥੇ ਹੀ ਰਹਿੰਦੇ ਰਿਹਾ ਪਹਿਲਾ ਮੁੱਖ ਮੰਤਰੀ ਮੈਂ ਬਤੌਰ ਐਮਪੀ ਜਦੋਂ ਸੀ ਜਦੋਂ ਕੈਪਟਨ ਮਨਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ ਰਹਿੰਦੇ ਹੋਵਾਂਦੇ ਸੀ ਸ਼ਮੈਲਸੀ ਇੱਥੇ ਮੀਟਿੰਗ ਕਰਦੇ ਸੀ ਇੱਥੇ ਰਹਿੰਦੇ ਨਹੀਂ ਸੀ ਇੱਥੇ ਉਹਨਾਂ ਦੇ ਉਹਨਾਂ ਦਾ ਮੁੰਡਾ ਰਣੇਂਦਰ ਤੇ ਦੂਜੇ ਘਰ ਚ ਅਰੂਸਾ ਉਹ ਰਹਿੰਦੇ ਸੀ ਉਹਨਾਂ ਕੋਲੇ ਕਿਹੜੇ ਸਬਦਾਨ ਕਹਉਦੇ ਸੀਗੇ ਜੀ ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ ਚੰਡੀਗੜ੍ਹ ਦੇ ਵਿੱਚ ਦਫਤਰ ਵਾਸਤੇ ਜਗ੍ਹਾ ਮਿਲਦੀ ਐ ਰੂਲ ਐ ਇਹ ਅਜੇ ਤੱਕ ਸਾਨੂੰ ਉਹ ਨਹੀਂ ਦਿੱਤੀ ਤੇ ਸ਼ੀਸ਼ਮੈਲ ਤਾਂ ਬੀਜੇਪੀ ਦਾ ਦਫਤਰ ਐ ਦਿੱਲੀ ਵਾਲਾ ਜਾ ਕੇ ਦੇਖੋ 7 ਸਟਾਰ ਕੀ 9 ਸਟਾਰ 11 ਸਟਾਰ ਐ ਸੋ ਆਪਣੀ ਪੀੜੀ ਥਲੇ ਸੋਟਾ ਫੇਰੋ ਜੀ ਹਰ ਗੱਲ ਤੇ ਐਦਾ ਨੁਕਸ ਨਾ ਕੱਢੋ ਜੇ ਤੁਹਾਨੂੰ ਲੋਕਾਂ ਨੇ ਨਹੀਂ ਜਿਤਾਇਆ ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ ਪਰਸਨ ਨਿੱਜੀ ਜਿਹੜੇ ਇਲਜ਼ਾਮ ਨੇ ਘੱਟਿਆ ਪੱਧਰ ਦੇ ਉਹ ਨਾ ਲਾਓ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਕਿ ਤੁਸੀਂ ਪੰਜਾਬ ਦਾ ਕੋਈ ਰੋਡ ਮੈਪ ਦੇਣ ਦੀ ਬਜਾਏ ਏਜੰਡਾ ਪੰਜਾਬ ਸੰਬੰਧੀ ਕੋਈ ਦੇਣ ਦੀ ਬਜਾਏ ਤੁਸੀਂ ਇਹਨਾਂ ਗੱਲਾਂ ਤੇ ਆ ਗਏ ਆ ਫਲਾਨੇ ਘਰ ਚ ਰਹਿੰਦਾ ਜੀ ਇੱਥੇ ਕਿਉਂ ਰਹਿੰਦਾ ਜੀ ਆ ਆ ਜਿਹੜਾ ਇਹੋ ਜਿਹੇ ਕੱਪੜੇ ਕਿਉਂ ਪਾਉਂਦਾ ਜੀ ਇਹਦੇ ਬੂਟ ਕਿਹ ਹੈ ਜੇ ਨਹੀਂ ਜੀ ਸੋ ਇਹ ਕੋਈ ਪੰਜਾਬ ਦੇ ਮੁੱਦੇ ਨਹੀਂ ਹੈਗੇ ਤੁਸੀਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਗੁਜਰਾਤ ਵਗੈਰਾ ਚ ਆਮ ਆਦਮੀ ਪਾਰਟੀ ਜਿਹੜੀ ਫੈਲ ਰਹੀ ਹੈ ਤੁਸੀਂ ਬਸ ਨਿੱਜੀ ਕਿੜਾ ਜਿਹੜੀਆਂ ਇੱਥੇ ਕੱਢ ਰਹੇ ਮੈਂ ਫੇਰ ਦੱਸ ਦਿੰਦਾ ਕਿ 45 ਨੰਬਰ ਚ ਰਹਿਸ਼ ਹੈ 50 ਨੰਬਰ ਕੈਂਪ ਆਫਿਸ ਹੈ ਬੀਜੇਪੀ ਚੰਡੀਗੜ੍ਹ ਦਾ ਜਿਹੜਾ ਡਿਊਟੀ ਪ੍ਰਸ਼ਾਸਨ ਹੈ ਉਹ ਤਾਂ ਬੀਜੇਪੀ ਦੇ ਅੰਡਰ ਹੈ ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਲੋਡ ਕਰਤਾ